ਲੈ ਪ੍ਰਾਹੁਣੇ ਆਏ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਸੱਚ ਰਮਨ, ਰੁਪਿੰਦਰ ਆਈ ਤੇ ਹੈ, ਸਾਰੀ ਦਿਹਾੜੀ ਅੱਜ ਰਸੋਈ ਚ ਲੰਘ ਜਾਣੀ ਤੇ ਗਰਮੀ ਵੀ ਬੜੀ ਓ। ਤੇ ਜੇ ਨਾ ਕੁਛ ਬਣਾਇਆ ਤੇ ਦੋਵਾਂ ਨੇ ਬੋਲਣਾ, ਉੱਤੋਂ ਮੰਮੀ ਨੇ ਉੱਥੇ ਬੈਠੀ ਨੇ ਆਰਡਰ ਮਾਰੀ ਜਾਣੇ, ਕਦੀ ਆਹ ਬਣਾ ਦਿਓ ਤੇ ਕਦੀ ਆਹ ਬਣਾ ਦਿਓ। ਹੋਰ ਰੁਪਿੰਦਰ, ਠੀਕ ਠਾਕ ਹੈ ਨਾ?
ਹਾਂਜੀ ਭਾਬੀ, ਵਧੀਆ, ਸਭ ਠੀਕ ਠਾਕ ਆ।
ਕਾਫੀ ਟਾਈਮ ਬਾਅਦ ਹੀ ਆਈ ਆ।
ਕੀ ਕਰਨਾ ਫਿਰ, ਤੁਹਾਨੂੰ ਪਤਾ ਤਾਂ ਸਹੀ ਆ, ਮਹਾ ਟਾਈਮ ਲੱਗਦਾ ਵਾ। ਮੰਮੀ, ਮੈਂ ਤੇ ਕਈ ਬਹਾਨੇ ਮਾਰ ਕੇ ਆਈ ਆ, ਤੁਹਾਨੂੰ ਕੀ ਪਤਾ ਮੈਂ ਕਿੱਦਾਂ ਨਿਕਲ ਕੇ ਆਈ ਆ ਉੱਥੇ। ਮੰਮੀ ਜਿਹੜੇ ਆ ਉਹ ਵੱਖ ਮੇਰੇ ਦੁਆਲੇ ਹੋਣਦੇ ਆ, ਜਿਹੜੀ ਦੂਜੀ ਉਹ ਵੱਖ ਹੋਣ ਡਈ ਆ। ਤੁਹਾਨੂੰ ਕੀ ਪਤਾ ਵਾ ਕੀ ਬਣਨ ਦਿਆ ਮੇਰੇ ਘਰ ਤੇ ਕੀ ਨਹੀਂ ਬਣਨ ਦਿਆ।
ਧੀਏ ਬਹੁਤਾ ਡਰੀਦਾ ਨੀ ਗਾ ਹੁੰਦਾ, ਇੱਟ ਦਾ ਜਵਾਬ ਪੱਥਰ ਨਾਲ ਦੇਈਦਾ ਹੁੰਦਾ।
ਉਹ ਚੱਲ ਕੋਈ ਗੱਲ ਨਹੀਂ ਆ ਮੰਮੀ, ਮੈਂ ਲੜਨ ਥੋੜਾ ਆਈ ਆ ਹੁਣ ਇੱਥੇ।
ਆਹ
ਦੀਦੀ ਨਾਲ ਗੱਲ ਕਰਦੀ ਆ। ਇਹ ਸੈੱਟ ਪਤਾ ਨਹੀਂ ਕਦੋਂ ਦਾ ਮੰਮੀ ਕੋਲ ਰੱਖਿਆ ਇਹਨੇ।
ਉਹਦੀ ਟੈਨਸ਼ਨ ਨਾ ਲੈ ਤੂੰ। ਉਦੋਂ ਦੇ ਮੈਂ ਇਹਨਾਂ ਦੇ ਕੰਨ ਕੱਸ ਦਿੱਤੇ ਆ, ਮੈਂ ਰਿਸ਼ਤਾ ਨਹੀਂ ਹੋਣ ਦੇਣਾ। ਸੈੱਟ ਦਾ ਜੇ ਇਹਨੂੰ ਘਰ ਜਾ ਕੇ ਪਤਾ ਲੱਗ ਗਿਆ ਵੀ ਨਕਲੀ ਸੈੱਟ ਵਾ, ਮੈਂ ਅਸਲੀ ਦੇ ਕੇ ਆਈ ਆ ਤੇ ਉਹਨਾਂ ਨੇ ਨਕਲੀ ਦੇ ਦਿੱਤਾ ਵਾ, ਤੇ ਜੇ ਇਹਦੀ ਸੱਸ ਨੂੰ ਪਤਾ ਲੱਗ ਗਿਆ ਥੋੜੀ ਕਿਤੇ ਤਾਂ ਉਹ ਤਾਂ ਸਾਨੂੰ ਆਣ ਕੇ ਤੇ ਇੱਥੇ ਖਿਲਾਰੇ ਪਾ ਦੇਗੀ।
ਲੈ ਪ੍ਰਾਹੁਣੇ ਆਏ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭੈਣੇ।
ਬਹਿ ਜਾਓ। ਹੋਰ ਸੁਣਾਓ, ਠੀਕ ਠਾਕ?
ਵਧੀਆ ਠੀਕ ਠਾਕ। ਤੁਸੀਂ ਕਿੱਦਾਂ ਅਚਾਨਕ ਹੀ ਆ ਗਏ, ਨਾ ਫੋਨ ਕੀਤਾ ਨਾ ਕੁਛ?
ਉਹ ਇਦਾਂ ਹੀ ਸਲਾਹ ਬਣ ਗਈ ਫਿਰ ਬੈਠੇ ਬੈਠੇ ਹੀ, ਤੇ ਮੈਂ ਚਲੋ ਹੋ ਹੀ ਆਉਂਦੇ ਅੱਜ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਸਭ ਸੁੱਖ ਸਾਂਦ ਆ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਪਰਿਵਾਰ ਸਭ ਵਧੀਆ?
ਹਾਂਜੀ, ਵਧੀਆ ਵਧੀਆ। ਤੁਸੀਂ ਸੁਣਾਓ, ਕੰਮ ਕਾਰ ਦਾ ਕਿੱਦਾਂ ਜੀ, ਠੀਕ ਠਾਕ?
ਚਲੋ ਵਧੀਆ ਚਾਹੀਦਾ। ਸਭ ਵਧੀਆ, ਠੀਕ ਠਾਕ, ਵਧੀਆ। ਤੁਸੀਂ ਸੁਣਾਓ?
ਬਸ ਠੀਕ ਠਾਕ ਆ, ਚੜ੍ਹਦੀ ਕਲਾ। ਲਖਬੀਰ ਆ ਛੁੱਟੀ ਤੇ ਹੀ?
ਛੁੱਟੀਆਂ ਦੋ ਕੁ ਲਈਆਂ ਸੀ, ਉਹ ਖਾਦਾਂ ਪਾਉਣ ਵਾਲੀਆਂ ਸੀ, ਉਹਦੇ ਕਰਕੇ ਮੈਂ ਕਿਹਾ ਚੱਲ ਕੰਮ ਮੁੱਕ ਜੇਗਾ ਤੇ ਫਿਰ ਹੀ ਜਾਵਾਂਗੇ ਇੱਕ ਵਾਰੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਮੁੱਕ ਗਿਆ ਕੰਮ ਖਾਦਾਂ ਦਾ?
ਥੋੜ੍ਹਾ ਜਿਹਾ ਰਹਿ ਗਿਆ ਬਸ, ਕੱਲ੍ਹ ਸਵੇਰ ਤੱਕ ਹੋ ਜਾਣਾ ਉਹ ਵੀ ਕੰਮ।
ਠੀਕ ਹੈ। ਆ ਖਾਦ ਤੇ ਉਦਾਂ ਵੀ ਨੀ ਗਾ ਮਿਲਦੀ, ਤੁਸੀਂ ਗੇਤੀ ਲਿਆ ਕੇ ਸੁੱਟੀ ਹੋਣੀ ਆ।
ਆ ਬੜਾ ਔਖਾ ਆ, ਬੜਾ ਔਖਾ ਹੋਇਆ ਪਿਆ ਖਾਦ ਵਾਲਾ ਤੇ।
ਠੀਕ ਹੈ ਠੀਕ ਹੈ, ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ। ਤੁਹਾਡੇ ਕਿੱਦਾਂ ਝੋਨੇ ਠੀਕ ਆ?
ਹਾਂ, ਝੋਨੇ ਠੀਕ ਵਾ, ਖਾਦ ਉਦਾਂ ਇੱਕ ਵਾਰੀ ਪੈਣ ਵਾਲੀ ਆ, ਪਰ ਅਜੇ ਆਉਣੀ ਨੀ ਡਈ।
ਅੱਛਾ ਅੱਛਾ। ਆਹ ਹੈ ਤਾਂ ਔਖਾ ਹੀ ਹੈ ਖਾਦ ਦਾ ਤੇ।
ਹਾਂਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਹਾਂਜੀ ਹਾਂਜੀ ਭੈਣੇ, ਸਭ ਠੀਕ ਠਾਕ, ਵਧੀਆ।
ਚਲੋ ਵਧੀਆ ਹੀ ਚਾਹੀਦਾ। ਮੈਂ ਸੋਚਿਆ ਸੀ ਸ਼ਾਇਦ ਡਿਊਟੀ ਤੇ ਗਏ ਹੋਣੇ ਆ, ਘਰੇ ਨਹੀਂ ਗਏ ਹੋਣੇ।
ਨਹੀਂ, ਡਿਊਟੀ ਤੋਂ ਫਿਰ ਦੋ ਕੁ ਛੁੱਟੀਆਂ ਲਈਆਂ ਸੀ, ਖਾਦਾਂ ਦਾ ਕੰਮ ਥੋੜ੍ਹਾ ਕਰਨ ਵਾਲਾ ਸੀ, ਮੈਂ ਕਿਹਾ ਚੱਲ ਕੰਪਲੀਟ ਕਰ ਲੈਂਦੇ ਆ ਤੇ ਫਿਰ ਹੀ ਜਾਵਾਂਗੇ ਇੱਕ ਵਾਰੀ।
ਅੱਛਾ ਅੱਛਾ, ਚਲੋ ਵਧੀਆ ਕੀਤਾ ਵੀ ਜਿਹੜਾ ਕੰਮ ਹੋ ਜੇ ਉਹ ਚੰਗਾ ਆ।
ਹਾਂਜੀ। ਲੈ ਭੈਣੇ, ਡੱਬਾ ਨਾਲ ਹੀ ਲੈ ਆਈ ਆ, ਕਿਤੇ ਰੱਖੜੀ ਬੰਨ੍ਹਣ ਤੇ ਨਹੀਂ ਆਈ?
ਵੀਰ ਜੀ, ਮੈਂ ਸੋਚਿਆ ਹੋਰ ਦੋ ਚਾਰ ਦਿਨ ਵਾ, ਰੱਖੜੀ ਤੇ ਆਈ ਗਈ ਆ, ਤੇ ਚੱਲ ਨਾਲ ਲੱਗਦੇ ਬੰਨ ਹੀ ਜਾਂਦੇ ਆ।
ਲੈ ਦੱਸ, ਪਹਿਲਾਂ ਦੱਸ ਦਿੰਦੀ ਤੇ ਆਪਾਂ ਕੋਈ ਚੀਜ਼ ਵੀ ਬਣਾ ਲੈਂਦੇ ਤੇਰੇ ਵਾਸਤੇ।
ਉਹ ਵੀਰ ਜੀ, ਕੋਈ ਗੱਲ ਨਹੀਂ ਆ। ਮੰਮੀ ਜੇ ਕੋਈ ਬਣਾਉਣਾ ਹੀ ਆ ਤਾਂ ਹੁਣ ਚੱਲ ਜਾਂਦੇ ਆ ਸ਼ਹਿਰ, ਕਿਹੜਾ ਦੂਰ ਵਾ।
ਕੋਈ ਗੱਲ ਨਹੀਂ, ਹੁਣ ਵੀ ਚੱਲ ਜਾਣੇ ਤਾਂ ਕੀ ਆ,
ਨਹੀਂ ਕੋਈ ਨਹੀਂ,
ਆਹ ਤਾਂ ਲੱਗ ਗਈ ਆ, ਕੋਈ ਨੀ, ਜੋ ਬਣਾਉਣਾ ਬਣਾ ਦੋ।
ਗੱਡੀ ਕੋਲ ਆ, ਆਹ ਗੱਡੀ ਕੋਲ ਆ।
ਕੀ ਚਾਹੀਦਾ ਦੱਸੋ, ਉਹ ਬਣਾ ਲਿਆਉਂਦੇ ਆ।
ਉਹ ਨਹੀਂ ਨਹੀਂ, ਲੈਣਾ ਕੀ ਆ ਵੀਰ ਜੀ, ਚੀਜ਼ਾਂ ਨਾਲ ਬਹੁਤੇ ਥੋੜਾ ਹੋਈਦਾ ਵਾ।
ਨਹੀਂ ਉਹ ਤੇ ਹੈ ਹੀ ਆ, ਚਲੋ ਮਾੜਾ ਜਿਹਾ ਤੁਸੀਂ ਪਹਿਲਾਂ ਦੱਸਿਆ ਹੁੰਦਾ ਨਾ ਤੇ ਥੋੜ੍ਹਾ ਆਪਾਂ ਵੀ ਇੰਤਜ਼ਾਮ ਕਰ ਲੈਂਦੇ ਮਾੜਾ ਮੋਟਾ ਕੋਈ ਕਿਸੇ ਚੀਜ਼ ਦਾ।
ਕੋਈ ਨੀ, ਇੰਤਜ਼ਾਮ ਹੀ ਆ, ਦੱਸ ਇਹਦੇ ਵਿੱਚ ਕਿਹੜੀ ਗੱਲ ਆ, ਚਾਹ ਘੁੱਟ ਪੀਣੀ ਆਪਾਂ ਚੱਲ ਜਾਣਾ ਆ।
ਲੈ
ਇਹ ਤੇ ਸਗੋਂ ਕਹਿਣ ਡਈ ਫੋਨ ਕਰ ਲੈਣੀ ਉਹਨਾਂ ਨੂੰ, ਤੇ ਮੈਂ ਚੱਲ ਕੋਈ ਗੱਲ ਨਹੀਂ, ਘਰੇ ਹੋਣੇ ਆ।
ਅੱਛਾ ਅੱਛਾ, ਠੀਕ ਠੀਕ ਠੀਕ। ਨਹੀਂ ਜਵਾਈਆਂ ਭਾਈਆਂ ਨੂੰ ਇਦਾਂ ਹੁਣ ਚਾਹ ਪੀਂਦੇ ਚੰਗੇ ਥੋੜ੍ਹੀ ਲੱਗਦੇ ਆ, ਸਾਨੂੰ ਮਾੜਾ ਮੋਟਾ ਪਹਿਲਾਂ ਦੱਸਿਆ ਹੁੰਦਾ ਤੇ ਚੱਲ
ਹਾਂ ਹਾਂ, ਨਹੀਂ ਨਹੀਂ, ਕੋਈ ਗੱਲ
ਕੋਈ ਗੱਲ ਨਹੀਂ ਆ ਵੀਰ ਜੀ, ਆਪਣੇ ਘਰ ਹੀ ਆਏ,
ਕੋਈ ਤਿਆਰੀ ਥੋੜ੍ਹੀ ਬਹੁਤੀ ਬੰਦਾ ਕਰ ਹੀ ਲੈਂਦਾ ਵਾ।
ਇਹੋ ਡੱਬਾ ਖੋਲ ਲੈਂਦੇ ਆ, ਕੋਈ ਗੱਲ ਨੀ।
ਕਿਹੜੇ ਬਗਾਨੇ ਘਰ ਵਾ।
ਰਮਨ।
ਹਾਂਜੀ।
ਕੌਣ ਆਇਆ ਵਾ?
ਰੁਪਿੰਦਰ ਆਈ ਆ।
ਰੁਪਿੰਦਰ ਆਈ ਆ?
ਆਹੋ।
ਫੋਨ ਫਾਨ ਤੇ ਕੋਈ ਕੀਤਾ ਨਹੀਂ?
ਸਾਨੂੰ ਤੇ ਨਹੀਂ ਕੀਤਾ, ਮਾਂ ਨੂੰ ਕਰਤਾ ਹੋਣਾ, ਤਾਂ ਹੀ ਬਾਹਰ ਬੈਠੀ ਡੀਕਣ ਦੀ ਸੀ।
ਉਦਾਂ ਆਈ ਆ?
ਮੈਨੂੰ ਲੱਗਦਾ ਰਖੜੀਆਂ ਲੈ ਕੇ ਆਈ ਆ, ਡੱਬਾ ਫੜਿਆ ਏ।
ਰੱਖੜੀ ਲੈ ਕੇ ਆਈ ਆ?
ਆਹੋ, ਤੇ ਮੰਮੀ ਕਹਿੰਦੀ ਆ ਵਧੀਆ ਚਾਹ ਪਿਲਾਇਓ ਮੇਰੀ ਧੀ ਨੂੰ।
ਤੇ ਫਿਰ ਪਕੌੜੇ ਚਾਰ ਕੱਢ ਲਈਏ, ਮੰਮੀ ਨੇ ਬੋਲਣਾ।
ਆਹ ਪਕੌੜੇ ਰਹਿਣ ਦੋ, ਗਰਮੀ ਬੜੀ ਆ। ਆ ਰੱਖਦੇ ਆ ਰਸਗੁੱਲੇ, ਗਰਮੀ 'ਚ ਮਰਨਾ ਪਕੌੜੇ ਕੱਢ ਕੇ।
ਚੱਲ ਫਿਰ। ਚੱਲ ਫਿਰ ਕੱਪ ਕੱਢ ਤੇ ਚਾਹ ਦਈਏ ਫਿਰ, ਬਹੁਤੀ ਵੇਟ ਵੀ ਨਹੀਂ ਕਰਾਉਣੀ ਚਾਹੀਦੀ, ਜਵਾਈ ਭਾਈ ਬੈਠਾ ਆ।
ਆਹੋ, ਚਲੋ। ਚਲੋ ਕੋਈ ਨੀ।
ਆਹੋ, ਤੇ ਮੈਂ ਆ ਚਾਹ ਤੇ ਹੋਈ ਗਈ ਆ, ਤੇ ਲਿਆ ਫਿਰ ਕੱਪ ਟਰੇ ਤੇ ਕੱਪ ਕੱਢ ਤੇ ਪਾਈਏ। ਸੱਚ ਰਮਨ, ਰੁਪਿੰਦਰ ਆਈ ਤੇ ਹੈ, ਸਾਰੀ ਦਿਹਾੜੀ ਅੱਜ ਰਸੋਈ ਚ ਲੰਘ ਜਾਣੀ ਤੇ ਗਰਮੀ ਵੀ ਬੜੀ ਓ। ਤੇ ਜੇ ਨਾ ਕੁਛ ਬਣਾਇਆ ਤੇ ਦੋਵਾਂ ਨੇ ਬੋਲਣਾ, ਉੱਤੋਂ ਮੰਮੀ ਨੇ ਉੱਥੇ ਬੈਠੀ ਨੇ ਆਰਡਰ ਮਾਰੀ ਜਾਣੇ, ਕਦੀ ਆਹ ਬਣਾ ਦਿਓ ਤੇ ਕਦੀ ਆਹ ਬਣਾ ਦਿਓ।
ਆਹੋ, ਤੇ ਜੇ ਚੀਜ਼ ਵਧੀਆ ਨਾ ਬਣੀ ਤੇ ਰੁਪਿੰਦਰ ਨੇ ਵੀ ਨੱਕ ਬੁੱਲ ਵੱਟਣੀ ਆ।
ਨੱਕ ਬੁੱਲ ਕੀ ਵੱਟਣੇ, ਉਹਨੇ ਤੇ ਭਾਜੀ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰ ਦੇਣੀ ਆ। ਉਹਨੀ ਵੇਂਦੀ ਮੰਮੀ ਵਾਂਗੂ ਬੋਲਣ ਲੱਗਿਆ।
ਉਹੀ ਤੇ ਗੱਲ ਦੀਦੀ, ਹੁਣ ਕਰਨਾ ਹੀ ਪੈਣਾ ਕੰਮ, ਕਰਨਾ ਕੀ ਆ। ਜੇ ਰੁਪਿੰਦਰ ਦੱਸ ਕੇ ਆਂਦੀ ਤਾਂ ਮੈਂ ਲਖਬੀਰ ਨੂੰ ਨਾ ਕਹਿੰਦੀ ਸਮੋਸੇ ਲਿਆਂਦੇ। ਕੋਈ ਨਹੀਂ, ਦੱਸ ਕੇ ਨਹੀਂ ਨਾ ਆਈ, ਹੁਣ ਬਿਸਕੁਟਾਂ ਨਾਲ ਹੀ ਚਾਹ ਪੀਊਗੀ।
ਹੁਣ ਇੰਨਾ ਹੀ ਪੀਵੇਗੇ ਹੁਣ ਖੜੇ ਲੱਤੇ ਨਾ ਤੇ ਬਹੁ ਏਡੀ ਛੇਤੀ ਪਕੌੜੇ ਨਿਕਲਦੇ ਹੀ, ਗਰਮੀ ਬੜੀ ਓ, ਤੇ ਨਾ ਸਮੋਸੇ ਲਿਆਂਦੇ ਜਾਣੇ ਤੇ
ਹੋਰ ਕੀ। ਉਹੀ ਨਾ, ਦੱਸ ਕੇ ਆਂਦੀ ਤੇ ਫਿਰ ਤੇ ਵਧੀਆ ਚਾਹ ਚਲੋ ਮੰਗਾ ਲੈਂਦੇ ਸਮਾਨ।
ਆਹੋ, ਤੇ ਹੁਣ ਬਹੁਤੀ ਵੇਟ ਅਸੀਂ ਜਵਾਈ ਭਾਈ ਨੂੰ ਵੀ ਨਹੀਂ ਕਰਵਾ ਸਕਦੇ।
ਚਲੋ ਚਾਹ ਲੈ ਕੇ ਜਾਈਏ, ਫਿਰ ਰੋਟੀ ਦਾ ਆਰਡਰ ਆ ਜਾਣਾ।
ਆਹੋ, ਫਿਰ ਉਹ ਵੀ ਕਰਨੀ ਪੈਣੀ ਛੇਤੀ ਛੇਤੀ, ਬਹੁਤੇ ਟਾਈਮ ਲਾਵਾਂਗੇ ਤੇ ਗਾਲੇ ਪੈਣੀ ਆ।
ਹੂੰ ਤਾਂ ਹੀ ਕਿਹਾ ਨਾ, ਚਲੋ ਆਓ ਚਾਹ।
ਚੱਲ ਫਿਰ ਛੇਤੀ ਕਰ, ਬਣ ਗਈ ਚਾਹ ਬਸ ਚੱਲ।
ਰੱਖੜੀ ਤੇ ਭੈਣੇ ਬੰਨਤੀ ਆ, ਪਰ ਨਾ ਕੱਲੀ ਰੱਖੜੀ ਬੰਨਣ ਦਾ ਮਜ਼ਾ ਨਹੀਂ ਆਉਣ ਡਿਆ ਵੀ ਕੋਈ ਨਾ ਕੋਈ ਚੀਜ਼ ਬਣਾਈ ਹੁੰਦੀ ਨਾ ਕਿੱਡਾ ਵਧੀਆ ਹੋਣਾ ਸੀ।
ਚਲੋ ਕੋਈ ਨਹੀਂ ਆ, ਫੇਰ ਕਿਤੇ ਆਓਗੇ ਨਾ ਤੇ ਫੇਰ ਬਣਾ ਲਿਆਇਓ ਜੋ ਬਣਾ ਕੇ ਲਿਆਉਣਾ ਹੋਊਗਾ।
ਦੱਸ ਕੇ ਆਣਾ ਸੀ ਤੇ ਫਿਰ ਵਧੀਆ ਚੀਜ਼ ਬਣਾ ਲਿਆਂਦੇ ਆ ਨਾ। ਦੱਸ ਕੇ ਜਿੱਦਾਂ ਆਣਾ ਸੀ ਰੁਪਿੰਦਰ, ਫਿਰ ਆਪਾਂ ਵਧੀਆ ਚੀਜ਼ ਤੈਨੂੰ ਚੱਲ ਬਣਾ ਦਿੰਦੇ।
ਉਹ ਚਲੋ ਕੋਈ ਨਹੀਂ ਆ।
ਮੰਮੀ ਨੇ ਵੀ ਗੱਲ ਨਹੀਂ ਕੀਤੀ ਕਿ ਰੁਪਿੰਦਰ ਨੇ ਆਣਾ।
ਮੈਂ ਦੱਸਿਆ ਹੀ ਨਹੀਂ ਵੀ ਚਲੋ ਘਰੇ ਹੀ ਹੋਣੇ ਆ, ਚਲ ਕੀ ਦੱਸਣਾ ਆ।
ਚਲੋ ਅੱਗੋਂ ਪਿੱਛੋਂ ਤਾਂ ਨਹੀਂ, ਪਰ ਚਲੋ ਦਿਨ ਤਿਉਹਾਰ ਦੇ ਬੰਦੇ ਨੂੰ ਦੱਸਣਾ ਚਾਹੀਦਾ ਵੀ ਚਲੋ ਮੈਂ ਆਉਣਾ ਵਾ ਜਾਂ ਕਿੱਦਾਂ ਵਾ।
ਕੋਈ ਨਹੀਂ, ਫੇਰ ਬਣਾ ਕੇ ਲੈ ਆਇਓ। ਆ ਲਓ, ਮੂੰਹ ਮਿੱਠਾ ਕਰੋ। ਆ ਲਓ ਤੁਸੀਂ, ਆ ਰੱਖ ਲਓ ਭਾਬੀ।
ਕੋਈ ਨੀ।
ਇਹਦੇ ਵਿੱਚ ਨਾ ਰੱਖੜੀ ਆ ਦੂਸਰੇ ਭਾਜੀ ਦੀ ਵੀ।
ਠੀਕ ਆ।
ਆਹੋ, ਉਹ ਰੱਖ ਲਿਓ ਚੰਗਾ।
ਕੋਈ ਨਹੀਂ, ਮੈਂ ਦੀਦੀ ਨੂੰ ਫੜਾ ਦਿੰਦੀ।
ਹਾਂਜੀ, ਉਹਨਾਂ ਨੂੰ ਦੇ ਦਿਓ ਤੇ ਰੱਖ ਲੈਣਗੇ। ਹਾਂ।
ਠੀਕ ਆ, ਠੀਕ।
ਹੋਰ ਰੁਪਿੰਦਰ, ਠੀਕ ਠਾਕ ਹੈ ਨਾ?
ਹਾਂਜੀ ਭਾਬੀ, ਵਧੀਆ, ਸਭ ਠੀਕ ਠਾਕ ਆ।
ਕਾਫੀ ਟਾਈਮ ਬਾਅਦ ਹੀ ਆਈ ਆ।
ਕੀ ਕਰਨਾ ਫਿਰ, ਤੁਹਾਨੂੰ ਪਤਾ ਤਾਂ ਸਹੀ ਆ, ਮਹਾ ਟਾਈਮ ਲੱਗਦਾ ਵਾ। ਇੱਕ ਇਹਨਾਂ ਨੂੰ ਵੀ ਬਾਹਰ ਪੈਲੀ ਦਾ ਕੰਮ ਹੁੰਦਾ ਆ ਤੇ ਉਹ ਵੀ ਫਿਰ ਇਕੱਲੇ ਦੇ ਸਿਰ ਤੇ ਹੀ ਆ।
ਹੂੰ
ਇੱਕ ਦੂਜਾ ਹਲੇ ਛੋਟਾ ਆ, ਉਹਨੂੰ ਹਲੇ ਇੰਨਾ ਕੰਮ ਕਹੀਦਾ ਨਹੀਂ ਆ।
ਚੱਲ ਵਧੀਆ, ਚੱਲ ਅੱਜ ਰਾਤ ਰਹਿਣਾ ਇੱਥੇ?
ਨਾ ਨਾ ਭਾਬੀ, ਰਾਤ ਕਿੱਥੋਂ ਰਿਹਾ ਜਾਣਾ ਵਾ।
ਇੰਨੇ ਟਾਈਮ ਬਾਅਦ ਆਈ ਆ, ਰਾਤ ਤੇ ਬਣਦੀ ਆ।
ਉਹ ਬੰਦੀ ਤਾਂ ਸਹੀ ਆ, ਪਰ ਰਿਹਾ ਨਹੀਂ ਨਾ ਜਾਣਾ। ਤੁਹਾਨੂੰ ਕੀ ਪਤਾ ਵਾ ਘਰ ਦੇ ਕਿੰਨੇ ਕੰਮ ਮਗਰ ਛੱਡ ਕੇ ਆਏ ਆ, ਤੇ ਜਾ ਕੇ ਫੇਰ ਕਰਨੇ ਆ ਹਾਲੇ।
ਕੰਮ ਤੇ ਹੁੰਦੇ ਰਹਿੰਦੇ ਆ, ਚੱਲ ਰਾਤ ਸਵੇਰੇ ਸਵਖਤੇ ਚੱਲ ਜਿਓ।
ਕੋਈ ਨੀ ਵੇਖ ਲੈਨੇ ਹਾਲੇ, ਹਾਲੇ ਤੇ ਇੱਥੇ ਹੀ ਆ ਨਾ।
ਆਹੋ, ਨਹੀਂ ਨਹੀਂ ਠੀਕ ਆ ਵੇ।
ਆ ਹੋਰ ਸੁਣਾਓ, ਬਾਹਰ ਫੋਨ ਆਉਂਦਾ ਵਾ?
ਬਸ ਵਧੀਆ ਵਧੀਆ, ਹਾਂ ਆ ਜਾਂਦਾ, ਠੀਕ ਠਾਕ ਨੇ।
ਅੱਛਾ ਅੱਛਾ, ਚਲੋ ਠੀਕ ਹੀ ਚਾਹੀਦਾ। ਤੇ ਕਦੋਂ ਆਉਣਾ ਛੁੱਟੀ?
ਵੇਖੋ ਕਦੋਂ ਆਉਣ ਦੇ, ਪੁੱਛਣ ਦੇ ਕਹਿੰਦੇ ਰੁਪਿੰਦਰ ਆਈ ਨੀ ਰੱਖੜੀ ਲੈ ਕੇ, ਮੈਂ ਕਿਹਾ ਹਾਲੇ ਪਤਾ ਨਹੀਂ, ਆਏਗੀ ਇੱਕ ਦੋ ਦਿਨ ਤੱਕ।
ਅੱਛਾ ਅੱਛਾ, ਚਲੋ ਵਧੀਆ ਗੱਲ, ਸਗੋਂ ਆ ਜਾਂਦੇ, ਹੁਣ ਕਾਫੀ ਟਾਈਮ ਹੋ ਗਿਆ ਗਿਆ ਨੂੰ।
ਦੇਖੋ ਹਲੇ ਫਿਰ ਜਦੋਂ ਬਣੇਗੀ ਛੁੱਟੀ ਫਿਰ ਆ ਜਾਣਗੇ।
ਠੀਕ ਆ, ਚਲੋ ਵਧੀਆ ਗੱਲ ਵਾ, ਕੰਮ ਚੱਲਦਾ ਆ ਤੇ ਵਧੀਆ ਸਗੋਂ। ਇੱਥੇ ਆ ਕੇ ਵੀ ਕੀ ਕਰਨਾ ਆ।
ਆਈ ਚਲਾਈ ਕੁਛ ਨਹੀਂ ਹੈਗਾ, ਇੱਥੇ ਵੀ ਆਈ ਚਲਾਈ ਚੱਲੀ ਜਾਣ ਦੀ ਬੜੀ ਵਧੀਆ। ਚਲੋ।
ਨਾ ਚਲੋ ਕੋਈ ਨੀ। ਮੰਮੀ ਜੀ, ਮੇਰੀ ਗੱਲ ਸੁਣਿਓ ਮਾੜੀ ਜੀ।
ਹਾਂਜੀ। ਚਲੋ ਇੱਧਰ ਦੀ ਆ ਜਾ।
ਚਲਾਓ ਮੰਮੀ ਇੱਥੇ ਤਾਂ ਹੋ ਕੇ ਬਹੁ।
ਤਾਂ ਤੂੰ ਉੱਪਰ ਹੋ ਜਾ।
ਨਹੀਂ ਨਹੀਂ, ਤੁਸੀਂ ਹੋਵੋ ਉੱਪਰ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿੱਦਾਂ ਦਾ ਫੋਨ ਡਈ ਆ ਕਰਨ, ਤਿੰਨ ਚਾਰ ਵਾਰ ਕਰ ਦਿੱਤਾ ਵਾ ਕਿ ਸੈੱਟ ਲੱਭਾ ਵਾ ਕਿ ਨਹੀਂ ਲੱਭਾ ਹੈਗਾ, ਤੇ ਤੁਸੀਂ ਕੋਈ ਹਾਂ ਨਾ ਦਾ ਜਵਾਬ ਹੀ ਨਹੀਂ ਦੇਂਦੇ।
ਹਾਂਜੀ। ਸੈੱਟ ਲੱਭ ਗਿਆ ਵਾ, ਠੀਕ ਆ।
ਤੇ ਤੁਸੀਂ ਮੈਨੂੰ ਸੱਚ ਕਿਉਂ ਨਹੀਂ ਦੱਸਣ ਦੇ ਫੋਨ ਤੇ? ਮੈਂ ਤੁਹਾਨੂੰ ਜਿਉਦਨ ਫੋਨ ਲਾਇਆ, ਇਹ ਪਤਾ ਨਹੀਂ ਕਿੱਥੇ ਰੱਖਿਆ ਗਿਆ ਵਾ, ਤੇਰੀ ਭਾਬੀ ਨੂੰ ਪੁੱਛਣੀ ਆ, ਮੈਨੂੰ ਨਹੀਂ ਪਤਾ।
ਹੂੰ।
ਹੁਣ ਸੱਚ ਦੱਸੋ ਨਾ, ਹੈਗਾ ਵੀ ਆ ਕੋਲ?
ਗਾਲੇ ਨਹੀਂ ਪਈਦਾ ਹੁੰਦਾ, ਠੀਕ ਆ? ਹੌਸਲਾ ਕਰੀਦਾ ਹੁੰਦਾ ਵਾ। ਸੈੱਟ ਲੱਭ ਗਿਆ ਵਾ। ਤੂੰ ਸੈੱਟ ਲੈਣੀ ਆਈ ਸਾਂ, ਮੰਮੀ ਨੂੰ ਮਿਲਣ ਨਹੀਂ ਆਈ।
ਮੰਮੀ ਮੈਂ ਤੇ ਕਈ ਬਹਾਨੇ ਮਾਰ ਕੇ ਆਈ ਆ, ਤੁਹਾਨੂੰ ਕੀ ਪਤਾ ਮੈਂ ਕਿੱਦਾਂ ਨਿਕਲ ਕੇ ਆਈ ਆ ਉੱਥੇ। ਮੰਮੀ ਜਿਹੜੇ ਆ ਉਹ ਵੱਖ ਮੇਰੇ ਦੁਆਲੇ ਹੋਣਦੇ ਆ, ਜਿਹੜੀ ਦੂਜੀ ਉਹ ਵੱਖ ਹੋਣ ਡਈ ਆ। ਤੁਹਾਨੂੰ ਕੀ ਪਤਾ ਵਾ ਕੀ ਬਣਨ ਦਿਆ ਮੇਰੇ ਘਰ ਤੇ ਕੀ ਨਹੀਂ ਬਣਨ ਦਿਆ। ਜੇ ਕਿਤੇ ਰੱਬ ਸੋਭੀ ਕਿਤੇ ਰਹਿ ਹੀ ਗਿਆ ਵਾ ਇੱਥੇ ਤੇ ਤੁਸੀਂ ਮੈਨੂੰ ਜਾ ਕੇ ਫੜਾ ਹੀ ਦਿੰਦੇ ਨਾ।
ਹੂੰ।
ਤੁਸੀਂ ਕਿ ਜੋ ਗੱਲ ਦਾ ਜਵਾਬ ਦਿੱਤਾ ਤੇ ਨਾ ਕੁਝ ਹੋਰ।
ਟਾਈਮ ਹੀ ਨਹੀਂ ਲੱਗਾ ਘਰੋਂ ਜਾਣ ਦਾ।
ਮੰਮੀ ਤੁਹਾਡਾ ਟਾਈਮ ਨਹੀਂ ਨਾ ਲੱਗਾ, ਪਰ ਇਹ ਕਿ ਮੈਨੂੰ ਪੁੱਛ ਕੇ ਵੇਖੋ ਮੈਂ ਕਿੱਦਾਂ ਆਈ ਆ।
ਹੂੰ। ਹੁਣ ਆ ਗਈ ਆ ਨਾ, ਆਪਣਾ ਸੈੱਟ ਲੈ ਜਾ, ਮੇਰੇ ਸਿਰ ਤੋਂ ਭਾਰ ਲੱਥੇ।
ਚਲ ਫੜਾਓ ਮੇਰਾ ਸੈੱਟ ਤੇ ਮੈਂ ਵੀ ਜਾਣ ਵਾਲੀ ਬਣਾ, ਸ਼ਾਮਾਂ ਤੱਕ ਅੱਗੇ ਪੈ ਗਈਆਂ ਉਹ ਤੋਂ।
ਬਾਰੀ ਚੋਂ ਕੱਢ ਦਿੰਨੀ ਆ ਮੈਂ, ਬਾਰੀ 'ਚ ਰੱਖਿਆ ਵਾ।
ਚੱਲ ਲਿਆਓ ਫਿਰ। ਤੇ ਇਹ ਆ ਵੀ ਹੁਣ ਉਹਨਾਂ ਨੂੰ ਪਤਾ ਨਾ ਲੱਗੇ, ਉਹ ਤਾਂ ਅੱਗੇ ਦੋਵੇਂ ਉਹੋ ਜਿਹੀਆਂ ਵਾਂ, ਝੱਟ ਗੱਲਾਂ ਡੈ ਪੈਂਦੀਆਂ ਵਾ ਕਰਨ।
ਜੇ ਲੱਗਦਾ ਪਤਾ ਤਾਂ ਲੱਗ ਲੈਣ ਤੇ, ਕੋਈ ਗੱਲ ਨਹੀਂ, ਤੂੰ ਡਰਿਆ ਨਾ ਕਰ।
ਉਹ ਚਲੋ ਹੈ ਤਾਂ ਸਹੀ ਆ ਮੰਮੀ, ਪਰ ਡਰ ਵੀ ਲੱਗਦਾ ਹੀ ਆ।
ਆਹੋ।
ਤੁਹਾਨੂੰ ਮੈਂ ਕੀ ਦੱਸਾਂ, ਉਹਨਾਂ ਨੂੰ ਵੀ ਮੁੜ ਕੇ ਮਿਲਣਾ ਵਰਤਣਾ ਵਾ, ਉਹਨਾਂ ਕੋਈ ਮੁੜ ਕੇ ਮੈਂ ਆਉਣਾ ਵਾ, ਮੈਂ ਕਿੱਦਾਂ ਉਹਨਾਂ ਨੂੰ ਏਦਾਂ ਕਹਿ ਗਾੜੀਆਂ।
ਚੱਲ ਕੋਈ ਗੱਲ ਨਹੀਂ ਧੀਏ, ਬਹੁਤਾ ਡਰੀਦਾ ਨੀ ਗਾ ਹੁੰਦਾ।
ਇੱਟ ਦਾ ਜਵਾਬ ਪੱਥਰ ਨਾਲ ਦੇਈਦਾ ਹੁੰਦਾ।
ਉਹ ਚੱਲ ਕੋਈ ਗੱਲ ਨਹੀਂ ਆ ਮੰਮੀ, ਮੈਂ ਲੜਨ ਥੋੜਾ ਆਈ ਆ ਹੁਣ ਇੱਥੇ, ਮੈਂ ਲੈਣਾ ਹੀ ਆ ਆਪਣੀ ਚੀਜ਼।
ਹਾਂ ਨਹੀਂ ਲੈ, ਕੋਈ ਗੱਲ ਨੀ, ਤੈਨੂੰ ਦੇ ਦੇਣੇ ਕੱਢ ਕੇ, ਤੇ ਤੂੰ ਪੁੱਤ ਆਪਣਾ ਲੈ ਜਾ ਤੇ ਆਪਣੇ ਘਰ ਜਾ ਕੇ ਸਾਂਭ ਲਵੀਂ, ਠੀਕ ਆ?
ਚੱਲ ਦੋ ਦੋ ਮੈਨੂੰ ਕੱਢ ਕੇ, ਮੁੜ ਕੇ ਫੇਰ ਉਹਨਾਂ ਨੇ ਸੋਚਣਾ ਵਾ ਪਤਾ ਨਹੀਂ ਮਾਵਾਂ ਧੀਆਂ ਅੰਦਰ ਵੜ ਗਈਆਂ ਕੀ ਗੱਲਾਂ ਬਾਤਾਂ ਡਈਆਂ ਕਰਨ।
ਆਹ, ਤੇ ਉਹਨਾਂ ਦਾ ਸਾਨੂੰ ਕੋਈ ਡਰ ਨਹੀਂਗਾ,
ਚੱਲ ਲਿਆਓ ਫਿਰ, ਕੱਢ ਕੇ ਲਿਆਊਗਾ, ਛੇਤੀ ਕਰੋ।
ਠੀਕ ਆ?
ਅੱਛਾ, ਸੈੱਟ ਦਾ ਰੌਲਾ ਹੀ ਆ। ਮੰਮੀ ਤਾਂ ਹੀ ਦੋ ਤਿੰਨ ਦਿਨ ਤੋਂ ਨਾ ਗੁੰਮ ਗੁੰਮ ਜੀ ਆ। ਇਹ ਵੀ ਕਿਹੜੀ ਰੱਖੜੀ ਬੰਨਣ ਆਈ, ਇਹ ਵੀ ਸੈੱਟ ਲੈਣ ਆਈ ਆ, ਇਹ ਵੀ ਬਥੇਰੀ ਤੇਜ਼ ਆ। ਏਦਾਂ ਕਰਦੀ ਆ, ਦੀਦੀ ਨਾਲ ਗੱਲ ਕਰਦੀ ਆ। ਇਹ ਸੈੱਟ ਪਤਾ ਨਹੀਂ ਕਦੋਂ ਦਾ ਮੰਮੀ ਕੋਲ ਰੱਖਿਆ ਇਹਨੇ। ਦੀਦੀ ਨੂੰ ਦੱਸਦੀ ਆ ਕਿ ਇਹ ਰੱਖੜੀ ਲੈ ਕੇ ਨਹੀਂ ਆਈ, ਇਹ ਸੈੱਟ ਲੈਣ ਆਈ ਆ।
ਲੈ ਭੈਣਾ ਆਪਣਾ ਸੈੱਟ ਮੈਂ ਹੁੰਦਾ ਹੀ ਸਾਂਭ ਸਾਂਭ ਕੇ ਰੱਖਦੀ ਫਿਰਨ ਰਹੀ ਹਾਂ, ਇਹ ਹੁਣ ਜਾ ਕੇ ਸਾਂਭ ਲਵੀਂ, ਠੀਕ ਆ?
ਕੋਈ ਨਹੀਂ ਫੜਾਓ। ਚੱਲ ਮੰਮੀ ਆ ਵੀ ਚੰਗਾ ਹੋਇਆ ਜਿਹੜਾ ਤੁਸੀਂ ਮੈਨੂੰ ਸੈੱਟ ਫੜਾ ਦਿੱਤਾ ਆ। ਸੱਚੀ ਮੈਨੂੰ ਤਾਂ ਇੰਨੀ ਟੈਨਸ਼ਨ ਹੁੰਦੀ ਸੀ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਹੈ, ਨਾ ਤਾਂ ਕੋਈ ਕੰਮ ਕਰਨ ਨੂੰ ਚਿੱਤ ਕਰਨ ਦਿਆ ਸੀ ਤੇ ਨਾ ਕੁਝ ਹੋਰ।
ਹੂੰ
ਤੇ ਮੈਂ ਹੁਣ ਖੜ ਕੇ ਨਾ ਤੇ ਕੰਮ ਨਿਬੇੜਨੀ ਹੈ।
ਚਲ ਠੀਕ ਹੈ।
ਨਾਲੇ ਨਾ ਉਹਦੇ ਰਿਸ਼ਤੇ ਦੀ ਗੱਲ ਇਹਦੀ ਚੱਲਦੀ ਸੀ, ਉਹਦੇ ਭਾਬੀ ਦਾ ਹੀ ਮੁੰਡਾ ਸੀ ਕੋਈ, ਮਾਮੇ ਦਾ ਮੁੰਡਾ ਕਿਹਦਾ ਸੀ, ਉਹ ਮੁੜ ਕੇ ਕਿੱਦਾਂ ਗੱਲਬਾਤ ਹੋਈ ਮੁੜ ਕੇ ਕਿ ਨਹੀਂ?
ਹੂੰ ਆਹੋ ਹੂੰ ਉਹਦੀ ਟੈਨਸ਼ਨ ਨਾ ਲੈ ਤੂੰ, ਉਦੋਂ ਦੇ ਮੈਂ ਇਹਨਾਂ ਦੇ ਕੰਨ ਕੱਸ ਦਿੱਤੇ ਆ, ਮੈਂ ਰਿਸ਼ਤਾ ਨਹੀਂ ਹੋਣ ਦੇਣਾ, ਠੀਕ ਆ?
ਚੱਲ ਚੰਗਾ ਕੀਤਾ ਵਾ ਮੰਮੀ।
ਮੈਂ ਵੀ ਤੇਰੀ ਮਾਂ ਵਾਂ।
ਪਤਾ ਨਾ ਕੀ ਆ, ਜੇ ਕਿਤੇ ਉਹ ਸੌਖੇ ਘਰ ਚਲ ਗਈ ਨਾ, ਉਹਦਾ ਤਾਂ ਅੱਗੇ ਬੜਾ ਨੱਕ ਉੱਚਾ ਵਾ, ਉਹਨੇ ਤਾਂ ਸਗੋਂ ਗੱਲਾਂ ਕਰ ਕਰ ਮਾਰਨਾ ਵਾ ਵੀ ਲੈ।
ਹਾਂ ਹਾਂ ਤੇ ਤਾਂਹੀਓ ਤਾਂ ਅਸੀਂ ਰਿਸ਼ਤਾ ਹੋਣ ਨਹੀਂ ਦੇਣਾ।
ਤਾਂ ਹੀ ਤੇ ਮੈਂ ਤੁਹਾਨੂੰ ਫੋਨ ਤੇ ਕਿਹਾ ਸੀ ਵੀ ਇਹ ਕਾਲਾ ਕੰਮ ਨਾ ਨਾ ਹੀ ਹੋਣ ਦਿਓ ਤੇ ਚੰਗੀ ਗੱਲ ਵਾ।
ਨਹੀਂ ਨਹੀਂ ਠੀਕ ਵਾ, ਠੀਕ ਵਾ।
ਨਾਲੇ ਨਾ ਆ ਭਾਬੀ ਨੂੰ ਥੋੜਾ ਜਿਹਾ ਕੱਸ ਕੇ ਰੱਖਿਆ ਕਰੋ।
ਹੂੰ
ਇਹ ਜੋ ਉੱਥੇ ਜਾ ਜਾ ਗੱਲਾਂ ਕਰਦੇ ਆ ਕਿ ਮੁੰਡਾ ਆਸਟ੍ਰੇਲੀਆ ਵਾ, ਮੁੰਡਾ ਕਰੀ ਕਿਤੇ ਆ, ਇਹਨਾਂ ਨੂੰ ਕੀ ਲੋੜ ਪਈ ਗਾਂਹ ਗਾਂਹ ਹੋ ਕੇ ਰਿਸ਼ਤਾ ਕਰਾਉਣ ਦੀ?
ਤੇ ਮੈਨੂੰ ਕੁਛ ਦੱਸਿਆ ਨੀ ਕਿ ਮੇਰੇ ਲਾਗੇ ਘਰ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ।
ਚੱਲ ਹੌਲੀ ਬੋਲੋ ਹੁਣ, ਫਿਰ ਸੁਣ ਲੈਣਗੀਆਂ, ਫਿਰ ਐਵੇਂ ਗੱਲਾਂ ਕਰਨਗੀਆਂ।
ਆਹੋ ਨਹੀਂ ਕਰਦੀਆਂ ਗੱਲਾਂ ਜੇ ਕਰਨਗੀਆਂ ਤੇ ਫਿਰ ਕੀ ਆ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ ਆ।
ਆਹੋ ਇਹੋ ਜਿਹੀ ਪਰਵਾਹ ਨਹੀਂ ਕਰੀਦੀ ਹੁੰਦੀ।
ਇਹ ਆ ਵੀ ਹੁਣ ਜਿਹੜੇ ਗਾੜੀ ਨਾ ਕੋਈ ਗੱਲ ਨਾ ਕਰਨ,
ਠੀਕ ਆ।
ਠੀਕ ਵਾ ਨਾ?
ਹਾਂ
ਮੁੜ ਕੇ ਪਤਾ ਕੀ ਸੱਸ ਤੇ ਮੇਰੀ ਅੱਗੇ ਉਹੋ ਜਿਹੀ ਆ, ਉਹ ਤਾਂ ਅੱਗੇ ਬੜੀਆਂ ਗੱਲਾਂ ਕਰਨ ਨੂੰ ਸ਼ੇਰ ਵਾ।
ਹੂੰ ਕੋਈ ਗੱਲ ਨਹੀਂ, ਹੁਣ ਕੋਈ ਗੱਲ ਵੀ ਨਹੀਂ ਹੁੰਦੀ, ਠੀਕ ਆ?
ਨਾ
ਆ ਜਿਹੜਾ ਖੜ ਕੇ ਨਾ ਇਹ ਹੁਣ ਉਹਨੂੰ ਫੜਾ ਦੇਵੀਂ, ਮੱਥੇ ਮਾਰੀਆਂ ਤੇ ਜਾ ਕੇ ਜਿਹੜੀ ਘੜੀ ਮੁੜੀ ਤੈਨੂੰ ਸਤਾਉਣ ਡਈ ਆ ਨਾ, ਉਹਨੂੰ ਆਖੀਆਂ ਸਾਂਭ ਲਾ।
ਤੇ ਫੜਾਉਣਾ ਹੀ ਆ ਮੰਮੀ, ਤਾਂ ਹੀ ਤਾਂ ਸਿਰ ਖਾਧਾ ਉਹਨਾਂ ਨੇ, ਕਿੰਨੇ ਦਿਨ ਹੋ ਗਏ ਆ।
ਆਹੋ
ਹੁਣ ਦਿੰਨੀ ਆ ਜਾ ਕੇ। ਹਾਲੇ ਕੁੜੀ ਦਾ ਕੋਈ ਰਿਸ਼ਤਾ ਨਹੀਂ ਪੱਕਾ ਹੋਇਆ, ਕਿਤੇ ਕੋਈ ਨਾਂ ਨਹੀਂ ਆ, ਤੇ ਪਹਿਲਾਂ ਹੀ ਪੈ ਗਈ ਟੈਨਸ਼ਨ ਕਿ ਕੁੜੀ ਦਾ ਸੈੱਟ ਬਣਵਾਉਣਾ ਵਾ। ਇਹਨਾਂ ਨੇ ਜਾਣ ਕੇ ਹੀ ਵੀ ਰੁਪਿੰਦਰ ਕੋ ਵੇਖੀਏ ਸਹੀ ਵੀ ਸੈੱਟ ਹੈਗਾ ਵੀ ਹੈ ਕਿ ਨਹੀਂ ਹੈਗਾ।
ਤੇ ਕੁ ਤੇ ਕੁੜੀ ਦਾ ਸ- ਨਹੀਂ ਕੁੜੀ ਦਾ ਸੈੱਟ ਬਣਾਉਣਾ ਤੇ ਤੇਰਾ ਸੈੱਟ ਡੀਕਣ ਡਈਆਂ ਹੈਗੀਆਂ।
ਉਹ ਦਿਮਾਗ ਦੀ ਗੱਲ ਆ ਨਾ, ਮੈਂ ਕੀ ਕਹਿ ਸਕਦੀ ਆ ਹੁਣ, ਉਹ ਤਾਂ ਹੁਣ ਉਹਨਾਂ ਨੂੰ ਚਾਹੀਦੀ ਹੈ ਨਾ ਥੋੜੀ ਬਹੁਤੀ।
ਆਹੋ ਆ ਵੀ ਤੇਰਾ ਸੈੱਟ ਡੀਕਣ ਡਈਆਂ ਹੈਗੀਆਂ ਵੀ ਤੇਰੇ ਕੋਲ ਲੈ ਕੇ ਤੇ ਉਹੀ ਫਿਰ ਮੁੜ ਕੇ ਆਪਣੀ ਕੁੜੀ ਨੂੰ ਮੈਂ ਗਾੜੀ ਪਾ ਦਿੰਨੀ ਆ।
ਨਾਲੇ ਅੱਜ ਕੱਲ ਨਾ ਕਿੰਨੇ ਡਿਜ਼ਾਈਨ ਅੱਜ ਕੱਲ, ਜਿਵੇਂ ਦਾ ਮਰਜ਼ੀ ਨਵੇਂ ਡਿਜ਼ਾਈਨ ਦਾ ਸੋ ਬੰਦਾ ਬਣਾਵੇ। ਤੇ ਆ ਪੁਰਾਣੇ ਨੂੰ ਕੀ ਕਰਨਾ ਵਾ, ਇਹਦੇ ਸੱਤ ਸਾਲ ਹੋ ਗਏ ਆ ਬਣਾਏ ਨੂੰ ਇਹਨੂੰ।
ਠੀਕ ਆ।
ਤੇ ਬਾਕੀ ਕੋਈ ਨਹੀਂ ਆ, ਤੁਸੀਂ ਨਾ ਫਿਕਰ ਕਰਿਆ ਕਰੋ। ਦਵਾਈ ਦੂਈ ਲਿਆਂਦੀ ਜਾ ਕੇ ਮੁੜ ਕੇ?
ਹਾਂ, ਮੈਂ ਲਿਆਂਦੀ, ਮੈਂ ਹੁਣ ਠੀਕ ਹੈ।
ਅੱਛਾ ਅੱਛਾ, ਚਲ ਵਿਖਾਲ ਕੇ ਫੇਰ ਲੈ ਆਇਓ।
ਹਾਂ।
ਮੈਂ ਤਾਂ ਬਹਾਨਾ ਮਾਰਿਆ ਸੀ ਉੱਥੇ, ਮੈਂ ਇਹੀ ਕਿਹਾ ਸੀ ਕਿ ਮੰਮੀ ਠੀਕ ਨਹੀਂ ਆ।
ਹੂੰ। ਅੱਛਾ।
ਉਦਾਂ ਮੈਨੂੰ ਇਹਨਾਂ ਨੇ ਕਿੱਥੇ ਆਉਣ ਦੇਣਾ ਸੀ, ਤੇ ਮੈਂ ਉਹ ਭੱਜ ਮਾਰਿਆ, ਮੰਮੀ ਨੂੰ ਬੁਖਾਰ ਬੜਾ ਚੜਿਆ ਵਾ, ਤਾਂ ਆਈ ਆ।
ਹੂੰ।
ਚੱਲ ਮੈਂ ਬੈਠੋ ਤੁਸੀਂ ਤੇ ਮੈਂ ਜਾਵਾਂ ਉਧਰ ਲਾਗੇ ਬਵਾਂ ਉਹਨਾਂ ਦੇ।
ਚੱਲ ਠੀਕ ਹੈ।
ਆਹ ਫੇਰ ਉਹਨਾਂ ਨੇ ਕਾਹਲੇ ਪੈ ਜਾਣਾ ਨਾ, ਕਿੰਨਾ ਟਾਈਮ ਹੋ ਗਿਆ ਵਾ।
ਠੀਕ ਹੈ, ਠੀਕ ਹੈ। ਸੈੱਟ ਦਾ ਜੇ ਇਹਨੂੰ ਘਰ ਜਾ ਕੇ ਪਤਾ ਲੱਗ ਗਿਆ ਵੀ ਨਕਲੀ ਸੈੱਟ ਵਾ, ਮੈਂ ਅਸਲੀ ਦੇ ਕੇ ਆਈ ਹਾਂ ਤੇ ਉਹਨਾਂ ਨੇ ਨਕਲੀ ਦੇ ਦਿੱਤਾ ਵਾ, ਤੇ ਜੇ ਇਹਦੀ ਸੱਸ ਨੂੰ ਪਤਾ ਲੱਗ ਗਿਆ ਥੋੜੀ ਕਿਤੇ ਤਾਂ ਉਹ ਤਾਂ ਸਾਨੂੰ ਆਣ ਕੇ ਤੇ ਇੱਥੇ ਖਿਲਾਰੇ ਪਾ ਦੇਗੀ ਤੇ ਸਾਂਭੇ ਕਿਸ ਤਰ੍ਹਾਂ ਜਾਣਗੇ ਮੁੜ ਕੇ।
ਦੀਦੀ ਗੱਲ ਸੁਣੋ, ਤੁਹਾਡੇ ਨਾਲ ਗੱਲ ਕਰਨੀ ਆ ਮੈਂ।
ਕੀ ਹੋ ਗਿਆ? ਕਿਹੜੀ ਗੱਲ ਕਰਨੀ ਆ?
ਗੱਲ ਕੀ ਕਰਨੀ ਆ, ਮੈਨੂੰ ਇੱਕ ਗੱਲ ਦਾ ਪਤਾ ਲੱਗਾ, ਮੰਮੀ ਐਵੇਂ ਨਹੀਂ ਉਹ ਕੁਸਰ ਮੁਸਰ ਕਰਦੀ ਆ ਦੋ ਤਿੰਨ ਦਿਨ ਤੋਂ।
ਹਾਂ, ਕਿਹੜੀ ਗੱਲ ਦਾ?
ਉਹ ਸੈੱਟ ਦੀ ਗੱਲ ਆ,
ਸੈੱਟ? ਕਿਹੜੇ ਸੈੱਟ ਦੀਆਂ ਗੱਲਾਂ ਕਰਨ ਡਈ ਆਂ?
ਰੁਪਿੰਦਰ ਦਾ ਸੋਨੇ ਦਾ ਸੈੱਟ ਕਿਤੇ ਮੰਮੀ ਨੇ ਰੱਖਿਆ ਸੀ, ਉਹ ਦੇ ਗਈ ਸੀ ਮੰਮੀ ਨੂੰ, ਤੇ ਮੰਮੀ ਨੇ ਸਾਡੇ ਨਾਲ ਗੱਲ ਨਹੀਂ ਉਹ ਕੀਤੀ, ਤੇ ਉਹ ਅੱਜ ਰੱਖੜੀ ਬੰਨਣ ਥੋੜ੍ਹੋ ਆਈ ਆ, ਉਹ ਤੇ ਆਪਣਾ ਸੈੱਟ ਲੈਣ ਆਈ ਆ।
ਅੱਛਾ, ਹਾਂ ਹਾਂ ਹਾਏ ਵੇਖ ਲਾ ਕਿੰਨੀਆਂ ਚਲਾਕ ਈ ਓ। ਮੰਮੀ ਨੇ ਕਿਤੇ ਸਾਨੂੰ ਮਾਸਾ ਨਹੀਂ ਪਤਾ ਲੱਗਣ ਦਿੱਤਾ। ਦੋਵੇਂ ਮਾਵਾਂ ਧੀਆਂ ਏਡੀਆਂ ਫੱਫੇ ਕੁੱਟਣੀਆਂ ਨਾ, ਕਿਤੇ ਇੰਨੀ ਜਿੰਨਾ ਸ਼ੱਕ ਨਹੀਂ ਪੈਣ ਦਿੱਤਾ ਸਾਨੂੰ।
ਮੈਂ ਕਹਿੰਦੀ ਚਲਾਕੀਆਂ ਹੀ ਬੜੀਆਂ ਮਾਵਾਂ ਧੀਆਂ ਕੋ, ਜਿੰਨੀਆਂ ਇਹਨਾਂ ਕੋਲ ਹੈ ਕਿਸੇ ਕੋ ਨਹੀਂ ਹੈਗੀਆਂ। ਉਹ ਤੇ ਮੈਂ ਕਮਰੇ 'ਚ ਵੇਖ ਲਿਆ, ਦੋਵੇਂ ਮਾਵਾਂ ਧੀਆਂ ਨਾ ਬੈਠੀਆਂ ਸੀ ਤੇ ਮੰਮੀ ਨੇ ਬਾਰੀ 'ਚੋਂ ਕੱਢ ਕੇ ਸੈੱਟ ਫੜਾਇਆ ਉਹਨੂੰ, ਤੇ ਪਤਾ ਨਹੀਂ ਕਦੋਂ ਦਾ ਸੈੱਟ ਰੁਪਿੰਦਰ ਨੇ ਮੰਮੀ ਨੂੰ ਦਿੱਤਾ ਸੀ ਤੇ ਅੱਜ ਮੰਮੀ ਨੇ ਫੜਾਇਆ। ਤੇ ਦੇਖ ਲਾ ਮੰਮੀ ਨੇ ਸਾਨੂੰ ਭਿਣਕ ਨਹੀਂ ਲੱਗਣ ਦਿੱਤੀ ਕਿ ਮੇਰੇ ਕੋਲ ਸੈੱਟ ਪਿਆ ਰੁਪਿੰਦਰ ਦਾ। ਤੇ ਸਾਡਾ ਸੋਨਾ ਲੈ ਲੈ ਕੇ ਮੰਮੀ ਕਹੂਗੀ ਲਿਆਓ ਮੈਂ ਰੱਖ ਲਾ ਸਾਂਭ ਲਾਂ, ਤੇ ਮੰਮੀ ਕਿੱਦਾਂ ਚੋਰੀਆਂ ਕਮਾਉਂਦੀ ਫਿਰਦੀ ਐ। ਆਪਾਂ ਕੋਈ ਚੀਜ਼ ਇੱਧਰ ਉੱਧਰ ਕਰ ਦਈਏ ਤੇ ਕਿਵੇਂ ਰੌਲਾ ਪੈਂਦਾ ਫਿਰ ਘਰ 'ਚ। ਤੇ ਬੇਗਾਨਾ ਸੈੱਟ ਲਿਆ ਕੇ ਘਰ ਰੱਖਿਆ ਤੇ ਸਾਨੂੰ ਭਿਣਕ ਨਹੀਂ ਲੱਗਣ ਦਿੱਤੀ। ਆਹ ਹੁੰਦੀ ਚਲਾਕੀ ਮਾਤਾ ਦੀ।
ਵੇਖ ਲਾ ਜੇ ਇਹ ਸ਼ੇਰ ਆ ਨਾ, ਇਹਦੀ ਸੱਸ ਇਹ ਤੋਂ ਵੀ ਤਾਂਹ ਦੀ ਆ। ਕੋਈ ਨਾ ਕੋਈ ਗੱਲ ਹੋਈ ਹੋਊਗੀ, ਕਿਸੇ ਤਰੀਕੇ ਨਾਲ ਉਹਨੇ ਸੈੱਟ ਕਢਾ ਲਿਆ। ਐਵੇਂ ਨੀ ਬਹਾਨੇ ਨਾਲ ਰੱਖੜੀ ਬੰਨਣ ਆਈ ਹੈ, ਰੱਖੜੀ ਬੰਨਣ ਨਹੀਂ ਆਈ, ਸੈੱਟ ਲੈਣ ਆਈ ਆ, ਤਾਂ ਹੀ ਨੀ ਬਿਨਾਂ ਫੋਨ ਕੀਤੇ ਆ ਗਈ ਆ। ਚੱਲ ਛੱਡ ਹੁਣ ਸੈੱਟ ਦੀਆਂ ਗੱਲਾਂ, ਰੋਟੀ ਬਣਾ ਲਈ, ਮੰਮੀ ਨੇ ਹੁਣੇ ਰੌਲਾ ਪਾਉਣ ਲੱਗ ਪੈਣਾ ਵਾ।
ਹਾਂ ਹਾਂ ਚਲੋ ਬਣਾਉਂਦੇ ਆ।
ਚੱਲ
ਦੀਦੀ ਹੁਣ ਵਿਹਲੇ ਹੋਏ ਆ, ਸਵੇਰ ਦੇ ਕਿਤੇ ਲੱਗੇ ਆ, ਗਰਮੀ ਬੜੀ ਆ, ਹੁਣ ਏਸੀ ਥੱਲੇ ਬੈਠੀ ਏ, ਸਵੇਰ ਦੀ ਮੱਤ ਮਾਰਤੀ ਆ ਕੰਮ 'ਚ।
ਚੱਲ ਫਿਰ ਅੱਜ ਸਾਰੀ ਦਿਹਾੜੀ ਤੇ ਗਰਮੀ 'ਚ ਰਸੋਈ 'ਚ ਹੀ ਲੰਘ ਗਈ।
ਆਹੋ ਹੀ ਉਹੀ
ਜਿੰਨਾ ਮਰਜ਼ੀ ਕਰ ਲਓ, ਆ ਜਾ ਕੇ ਮੰਮੀ ਨੇ ਤੇ ਇਹੀ ਕਹਿਣਾ ਕੀਤਾ ਕੀ,
ਕੀਤਾ ਕੀ ਹੈ, ਭਾਵੇਂ ਦੋ ਘੰਟੇ ਕਰੋ ਭਾਵੇਂ ਤਿੰਨ ਘੰਟੇ ਕੰਮ ਕਰੋ, ਕੱਢ ਦੇਣਾ।
ਕੋਈ ਨਾ ਕੋਈ ਨੁਕਸ ਕੱਢ ਦੇਣਾ ਕੰਮ 'ਚ। ਚੱਲ ਬਈਏ ਫਿਰ ਜਾ ਕੇ।
ਚਲੋ ਆ ਜਾਓ।
ਲਖਬੀਰ, ਗੱਲ ਸੁਣਿਆ ਜਰੀ ਕੁ ਉੱਠ ਕੇ।
ਹਾਂਜੀ। ਚਲੋ ਆ ਗਿਆ ਮੇਰੇ ਕੋਲ। ਹਾਂਜੀ, ਆਵਾਜ਼ ਮਾਰੀ।
ਤੇ ਭੈਣ ਰੱਖੜੀ ਲੈ ਕੇ ਆਈ ਆ ਤੇ ਕੀ ਦਈਏ ਫਿਰ ਉਹਨੂੰ?
ਰੁਪਈਆ ਦੋ ਹਜ਼ਾਰ ਦੇ ਦਿੰਦੇ ਮੰਮੀ, ਹੋਰ ਕੀ ਦੇਣਾ?
ਉਹ ਤੇ ਇੰਨਾ ਖਰਚਾ ਕਰਕੇ ਆਈ ਆ, ਨਾਲ ਤੇਲ ਗੱਡੀ ਦੇ ਚ ਬਾਲ ਕੇ ਆਈ ਆ, ਫਿਰ ਮੁੜ ਕੇ ਹੁਣ ਦੋ ਹਜ਼ਾਰ ਰੁਪਈਆ ਥੋੜਾ ਨੀ ਗਾ।
ਤੁਸੀਂ ਦੱਸੋ ਕਿੰਨੇ ਦੇਣੇ, ਫਿਰ ਉਹਨੇ ਦੇ ਦਿੰਦੇ।
ਰੁਪਈਆ ਪੰਜ ਹਜ਼ਾਰ ਕਰੀਏ। ਉਹ ਉਹਦੀ ਸੱਸ ਨੇ ਵੀ ਜਾਂਦੇ ਫਿਰ ਪੁੱਛਣੇ ਆ।
ਚਲ ਮੈਂ ਤੁਹਾਨੂੰ ਦੇ ਦਿੰਦਾ, ਤੁਸੀਂ ਆਪਣੀ ਮਰਜ਼ੀ ਨਾਲ ਦੇ ਦਿਓ ਫਿਰ। ਮੈਂ ਤੁਹਾਨੂੰ ਦੇ ਦਿੰਦਾ, ਤੁਸੀਂ ਆਪਣੀ ਮਰਜ਼ੀ ਨਾਲ ਦੇ ਦਿਓ, ਨਹੀਂ ਹੈਗੀ।
ਲਿਆਓ ਕੱਢ ਕੇ।
ਮੈਂ ਦਿੰਦਾ ਫਿਰ।
ਚਲੋ ਫੜੋ, ਇਹ ਛੇ ਹਜ਼ਾਰ ਰੁਪਇਆ ਹੈਗਾ ਤੇ ਤੁਸੀਂ ਆਪਣੀ ਮਰਜ਼ੀ ਨਾਲ ਦੇ ਦਿਓ ਜਿੰਨੇ ਦੇਣੇ ਆ।
ਅੱਛਾ। ਠੀਕ ਹੈ।
ਹਾਂ ਠੀਕ ਆ।
ਠੀਕ ਹੈ।
ਹਾਂ ਚਲ ਠੀਕ।
ਮੇਰੀ ਗੱਲ ਸੁਣੋ, ਓਦਾਂ ਆਪਣੇ ਮੁੰਡੇ ਦੀ ਇੱਕ ਗੱਲ ਵੇਖੀ ਜੇ, ਕਦੋਂ ਦਾ ਗਿਆ ਵਾ, ਸ਼ਾਮਾਂ ਪੈ ਗਈਆਂ ਵਾ, ਉਹਨੂੰ ਇੰਨਾ ਪਤਾ ਨਹੀਂਗਾ ਵੀ ਟਾਈਮ ਦੇ ਨਾਲ ਘਰ ਜਾਵਾਂ।
ਰਮਨ ਹੌਸਲਾ ਕਰ, ਜਿੱਥੇ ਜਾਈਏ ਹੁਣ ਰੋਟੀ ਪਾਣੀ ਵਿਚਾਰਿਆਂ ਖਾ ਕੇ ਆਉਣਾ ਕਿ ਹੱਥ ਲਾ ਕੇ ਆ ਜਾਣਾ ਵਾ? ਕੋਈ ਗੱਲ ਨਹੀਂ, ਆ ਜਾਂਦੇ ਆ।
ਆ ਤੇ ਉਹਨਾਂ ਨੇ ਜਾਣਾ ਹੀ ਆ, ਉੱਥੇ ਚਲਾਕੀਆਂ ਮਾਰਦੀ ਹੋਣੀ ਭਰਜਾਈਆਂ ਦੇ ਵਿੱਚ, ਬੜੀਆਂ ਸਿਫਤਾਂ ਦੇ ਪੁਲ ਬੰਨ੍ਹਦੀ ਹੋਣੀ ਆ, ਮੈਂ ਆਪਣੇ ਸਹੁਰੇ ਏਦਾਂ, ਮੈਂ ਨਨਾਣ ਨਾਲ ਏਦਾਂ ਰਹਿੰਦੀ ਆ, ਮੈਂ ਸੱਸ ਨਾਲ ਏਦਾਂ ਰਹਿੰਦੀ ਆ। ਉਹ ਤੇ ਮੈਨੂੰ ਕਿਤੇ ਮਿਲਣ ਨਾ ਕੱਲੀਆਂ, ਫੇਰ ਇਹਦੀਆਂ ਕਰਤੂਤਾਂ ਦੱਸਾਂ ਵੀ ਇੱਥੇ ਕੀ ਕਰਦੀ ਆ। ਨਨਾਣ ਨੂੰ ਅੱਖੀ ਨੀ ਵੇਖਣਾ ਮੰਗ- ਮੰਗਦੀ, ਹੁਣ ਨਾ ਸਮਾਨ ਉੱਥੇ ਲੱਭਦੀ ਹੋਣੀ ਆ। ਪੱਕੀ ਗੱਲ ਜੇ, ਮੇਰੀ ਗੱਲ ਨੋਟ ਕਰ ਲਿਓ, ਸੋਹਣਾ ਹੁਣ ਲੱਭਣਾ ਜੇ। ਜਿਹੜੀਆਂ ਇਹਦੇ ਦਿਲ ਵਿੱਚ ਵਾ ਨਾ, ਉਹ ਮੇਰੇ ਨਹੁੰਆਂ ਵਿੱਚ ਵਾ। ਰਮਨ ਨੂੰ ਐਵੇਂ ਨਾ ਜਾਣੇ, ਮੈਨੂੰ ਪਤਾ ਵਾ ਵੀ ਇਹ ਕੀ ਕਰਨ ਗਈ ਆ। ਇਹ ਜੀ ਮੇਰੀ ਮੰਮੀ ਬੜੀ ਬਿਮਾਰ ਵਾ, ਮੰਮੀ ਅੱਗੋਂ ਪਿੱਛੋਂ ਘੋੜੇ ਵਰਗੀ ਸੀ, ਮੰਮੀ ਹੁਣੀ ਬਿਮਾਰ ਹੋਣੀ ਸੀ ਜਦੋਂ ਸੈੱਟ ਗਵਾਚਾ ਸੀਗਾ।
ਉਹ ਚੱਲ ਰਮਨ ਜਾਂ ਸੈੱਟ ਲੈਣ ਗਈ ਆ ਜਾਂ ਆਪਣੀ ਮਾਂ ਦੀ ਖਬਰ ਲੈਣ ਗਈ ਆ, ਗਈ ਤੇ ਹੈਗੀ ਆ, ਹੁਣ ਕੀ ਕਹਿਣਾ ਸੀ ਉਹਨੂੰ ਵੀ ਨਹੀਂ ਜਾਣ ਦੇਣਾ?
ਨਹੀਂ, ਮੈਂ ਕੀ ਕਹਿਣਾ ਸੀ, ਮੈਨੂੰ ਕੀ ਲੋੜ ਸੀ ਕਹਿਣ ਦੀ, ਪਰ ਮੈਂ ਤੁਹਾਨੂੰ ਦੱਸਿਆ ਵਾ ਵੀ ਤੁਸੀਂ ਸਾਰੀ ਉਮਰ ਮੈਨੂੰ ਸ਼ੈਤਾਨ ਕਹਿ ਛੱਡਿਆ ਵੀ ਤੂੰ ਬੋਲਦੀ ਆ, ਤੈਨੂੰ ਨਹੁੰ ਨੀ ਚੰਗੀ ਲੱਗਦੀ, ਨਹੁੰ ਦੇ ਕੰਮ ਵੇਖ ਲੋ।
ਹਾਂ। ਮੈਂ ਨਹੀਂ ਸ਼ੈਤਾਨ ਕਹਿੰਦਾ ਤੈਨੂੰ, ਸਮਝ ਗਈ ਨਾ ਗੱਲ? ਕੋਈ ਗੱਲ ਨਹੀਂ, ਹੌਸਲਾ ਕਰ, ਆ ਜਾਂਦੇ ਆ। ਜਿਹੜੇ ਗਏ ਆ ਉਹਨਾਂ ਅਕਸਰ ਘਰੇ ਹੀ ਆਉਣਾ, ਕਿੱਥੇ ਜਾਣਾ?
ਚੰਗਾ ਚੰਗਾ, ਮੈਨੂੰ ਹੀ ਹੌਸਲੇ ਦੇਈ ਜਾਓ, ਉਹਨਾਂ ਨੂੰ ਨਾ ਕੁਛ ਕਿਹੋ ਵੀ ਲੇਟ ਕਿਉਂ ਹੋਏ ਜੇ।
ਉਹ ਜਾਂਦੇ ਯਾਰ ਗੱਲ ਨੂੰ।
ਇਹ ਕਿਹੜੀ ਮੇਰੀ ਗੱਲ ਸੁਣਦੇ ਆ? ਸਵੇਰ ਦੀ ਨਿਕਲੀ ਆ ਕਦੋਂ ਦੀ, ਉਹਨੂੰ ਨੀ ਪਤਾ ਵੀ ਘਰ ਜਾ ਕੇ ਕੋਈ ਕੰਮ ਧੰਦਾ ਵੀ ਕਰਨਾ ਵਾ। ਉੱਥੇ ਬੈਠੀ ਹੋਣੀ ਆ, ਹੇੜ ਹੇੜ ਕਰਦੀ ਹੋਣੀ ਆ ਆਪਣੇ ਟੱਬਰ ਦੇ ਵਿੱਚ, ਮੰਮੀ ਮੈਂ ਏਦਾਂ ਤੇ ਮੰਮੀ ਮੈਂ ਏਦਾਂ, ਮੰਮੀ ਮੇਰੀ ਸੱਸ ਮੇਰੇ ਕੋਲ ਸਾਰਾ ਕੰਮ ਕਰਾਉਂਦੀ ਆ। ਤੇ ਕੰਮ ਹੋਰ ਤੇਰੇ ਪਿਓ ਨੇ ਇੱਥੇ ਆਣ ਕੇ ਕਰਨਾ ਵਾ? ਕੰਮ ਕਰਨਾ ਹੀ ਪੈਣਾ ਵਾ।
ਲੈ ਪੈਸੇ
ਉਹ ਮੰਮੀ ਰਹਿਣ ਦੋ ਠਾਂ।
ਪਹਿਲਾਂ ਦੱਸਿਆ ਹੁੰਦਾ ਥੋੜਾ ਜਿਹਾ ਤੂੰ ਤੇ ਮੈਂ ਕੱਪੜੇ ਬਣਾ ਕੇ ਤੇ ਲੈ ਆਉਣੇਗੇ। ਤੇ ਹੁਣ ਚੱਲ ਤੇਰੀ ਜਾਂਦੇ ਤੇਰੀ ਮੰਮੀ ਨੇ ਫਿਰ ਪੁੱਛਣਾ ਆ।
ਉਹ ਚਲੋ ਰਹਿਣ ਦੋ, ਕੋਈ ਗੱਲ ਨੀ, ਥੋੜੇ ਕਰ ਦੋ, ਇੰਨੇ ਨਾ ਦੋ।
ਨਹੀਂ ਨਹੀਂ, ਥੋੜੇ ਹੀ ਆ।
ਚਲੋ ਠੀਕ ਆ ਫਿਰ ਹੈਂ।
ਆਹੋ, ਫੇਰ ਫੇਰ ਛੇਤੀ ਆਉਣਾ।
ਚੰਗਾ ਭਾਜੀ,
ਆਹ ਕੋਈ
ਚੰਗਾ।
ਚਲੋ ਠੀਕ ਹੈ ਭਾਜੀ,
ਨੀ ਕੋਈ ਨੀ, ਫੇਰ ਆਵਾਂਗੇ।
ਮਾਰਿਓ ਕਿਤੇ ਚੱਕਰ ਹੈ।
ਕੋਈ ਨਾ ਆਵਾਂਗੇ ਫਿਰ।
ਚੰਗਾ ਭਾਬੀ ਜੀ,
ਠੀਕ ਹੈ ਭਾਜੀ।
ਚੰਗਾ, ਕੋਈ ਨਹੀਂ, ਆਵਾਂਗੇ।
ਮਾਰਿਓ ਚੱਕਰ ਕਿਤੇ। ਚੰਗਾ ਭਾਬੀ।
ਵੇਖ ਲਓ, ਤੁਸੀਂ ਪਤੀਸੇ ਦਾ ਡੱਬਾ ਲੈ ਗਏ ਸੀ ਨਾ, ਤੇ ਮੰਮੀ ਹੁਣਾਂ ਨੇ ਪੰਜ ਹਜ਼ਾਰ ਰੁਪਇਆ ਦਿੱਤਾ ਆ।
ਉਹ ਚੱਲ ਵਧੀਆ ਹੋ ਗਿਆ ਜੇ ਪੰਜ ਦਿੱਤਾ ਵਾ ਤੇ, ਨਾਲੇ ਸੂਟ ਸਾਟ ਬਣ ਜਾਣਗੇ ਤੇਰੇ।
ਆਹੋ ਕੇ ਸੂਟ ਉਹਨਾਂ ਦੇ ਤੇ ਬੈਠੇ ਰਿਹਾ ਕਰੋ ਵੀ ਉਹ ਦੇਣਗੇ ਤੇ ਫੇਰ ਹੀ ਬਣਨੇ ਆ, ਤੁਸੀਂ ਨੀ ਨਾ ਬਣਾ ਕੇ ਦੇ ਸਕਦੇ।
ਲੈ ਦੱਸ, ਅੱਗੇ ਤੇ ਮੈਂ ਨਾ ਕਿਤੇ ਤੈਨੂੰ ਮੈਂ ਸੂਟ ਨਹੀਂ ਬਣਾ ਕੇ ਦਿੰਦਾ ਕਿ ਅੱਗੇ ਉਹਨਾਂ ਦੇ ਲਿਆਂਦੇ ਪਾਉਣੀ ਆ ਤੂੰ।
ਨਾਲੇ ਉਹ ਜਿਹੜੀਆਂ ਦੂਜੀਆਂ ਵਾ ਨਾ ਦੋਵੇਂ, ਮੂੰਹ ਜੋੜ ਜੋੜ ਕੇ ਡੈ ਪਈਆਂ ਸੀ ਗੱਲਾਂ ਕਰਨ ਵੀ ਡੱਬਾ ਬਹੁਤ ਵਧੀਆ ਲੈ ਕੇ ਆਈ ਹਜ਼ਾਰ ਵਾਲਾ।
ਉਹ ਭਾਬੀਆਂ ਨੂੰ ਓਦਾਂ ਆਦਤ ਹੁੰਦੀ ਆ, ਜਦੋਂ ਉਹ ਆ ਜਾਣ ਨਾ ਕੁੜੀਆਂ, ਉਹਨਾਂ ਨੂੰ ਆਦਤ ਹੁੰਦੀ ਆ ਮੂੰਹ ਜੋੜ ਕੇ ਗੱਲਾਂ ਕਰਨ ਦੀ। ਉਹ ਹੁਣ ਤੇ ਤੂੰ ਡੱਬਾ ਲੈ ਆਈ ਆ ਨਾ, ਪਿਛਲੇ ਜ਼ਮਾਨੇ 'ਚ ਪਤਾ ਲੋਕੀ ਕੀ ਕਰਦੇ ਸੀ? ਖੰਡ ਲੈ ਆਉਂਦੇ ਹੁੰਦੇ ਸੀ।
ਤੇ ਖੰਡ ਹੀ ਲੈ ਜਾਣੀ ਸੀ, ਡੱਬਾ ਕਾਹਨੂੰ, ਉਹ ਵੀ ਨਹੀਂ ਲੈਣਾ ਪਤੀਸੇ ਦਾ, ਤੇ ਖੰਡ ਕਿਲੋ ਪਾ ਲੈਣੀ ਸੀ ਘਰੋਂ।
ਆਹ ਉਹ ਚੱਲ ਹੁਣ ਭੁਗਤ ਗਿਆ ਵਾ ਨਾ ਵਾਂਡਾ, ਤੇ ਲੜਾਈ ਨਾ ਪਾ ਚੰਗਾ, ਅੱਗੇ ਲੇਟ ਕਰਤਾ ਵਾ ਤੂੰ।
ਤੁਹਾਡਾ ਤੇ ਕੰਮ ਹੀ ਇਹੋ ਰਹਿੰਦਾ ਵਾ। ਤੇ
ਤੈਨੂੰ ਮੈਂ ਆਉਣ ਲੱਗੀ ਨੂੰ ਮੈਂ ਕਿਹਾ ਸੀ ਵੀ ਪੰਜ ਵਜੇ ਉੱਠਣਾ ਵਾ, ਛੇ ਵਜੇ ਆਤੀ ਉੱਥੇ।
ਤੇ ਹੋਰ ਰੋਟੀ ਪਾਣੀ ਖਾਂਦਿਆਂ ਟਾਈਮ ਲੱਗਣਾ ਸੀ, ਤੁਸੀਂ ਤੇ ਐਵੇਂ ਹੱਦ ਹੀ ਕਰੀ ਜਾਂਦੇ ਰਹਿੰਦੇ ਆ।
ਉਹ ਤੂੰ ਤੇ ਜਿਉਂ ਗਈ ਆ ਮਾਤਾ ਨਾਲ ਅੰਦਰ, ਤੁਸੀਂ ਤੇ ਘੰਟੇ ਬਾਅਦ ਨਿਕਲੇ ਜੇ ਬਾਹਰ, ਕਿਹੜੀਆਂ ਗੱਲਾਂ ਸੀ ਜਿਹੜੀਆਂ ਰਹਿ ਗਈਆਂ ਸੀ?
ਉਹ ਹਾਲ ਚਾਲ ਪੁੱਛਣ ਡਈ ਸੀ ਉਹਦਾ, ਮੈਂ ਕਿਹਾ ਮੁੜ ਕੇ ਦਵਾਈ ਲਿਆਂਦੀ ਵੀ ਆ ਕਿ ਨਹੀਂ, ਇੱਕ ਤੇ ਦਵਾਈ ਨੀ ਟਾਈਮ ਨਾਲ ਖਾਂਦੇ ਹੈਗੇ ਵੀ, ਨਾਲੇ ਸੈੱਟ ਤੁਹਾਨੂੰ ਪਤਾ ਲਿਆਉਣ ਵਾਲਾ ਸੀ, ਉਹ ਕੱਢਦਿਆਂ ਕੁੱਟਦਿਆਂ ਉਹਨਾਂ ਨੇ ਟਾਈਮ ਲਾ ਦਿੱਤਾ, ਅਲਮਾਰੀ 'ਚ ਕਿਤੇ ਰੱਖਿਆ ਸੀ ਉਹਨੇ।
ਚੱਲ ਵਧੀਆ ਕੀਤਾ ਲੈਣ ਤਾ। ਤੂੰ ਹੁਣ ਮਾਤਾ ਨੂੰ ਫੜਾ ਦੀ।
ਫੜਾ ਦਿੰਦੇ ਆ ਕੋਈ ਨੀ ਜਾ ਕੇ, ਉਹਨਾਂ ਨੇ ਕਰਨਾ ਵਾ ਕੰਮ ਕਿ ਉਦੋਂ ਜਿਹੜਾ ਫਸਾਦ ਪਾਇਆ ਘਰ ਦੇ ਵਿੱਚ।
ਆਹ ਫੇਰ ਕਹੂਗੀ ਵੀ ਤੁਸੀਂ ਲਿਆ ਕੇ ਨਹੀਂ ਦਿੰਦੇ ਹੁਣ।